ਤਦ ਹੀ ਕਰ ਸਵੇਰੇ ਸਾਨੂੰ ਐਸ ਐਚਓ ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾ ਹੈਗਾ ਉਹਦੇ ਏਰੀਆ 'ਚ ਪੈਂਦਾ ਹੈਗਾ ਉੱਥੇ ਗੋਲੀ ਚੱਲੀ ਗਈ। ਅਸੀਂ ਜਿਸ ਤੇ ਤੁਰੰਤ ਆਪਣੇ ਆਪਣੇ ਚੌਂਕੀ ਚਾਹ ਕੇ ਉੱਥੋਂ ਦੀ ਚਾਹ ਦੇ ਏਰੀਆ ਵੀ ਹੈਗਾ ਉਹ ਪਿੰਡੋਂ ਦੇ ਉੱਪਰ ਅਸੀਂ ਐਸ ਐਚਓ ਸਾਹਿਬ मौके ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ ਜਿਹੜਾ ਕਿ ਨਾਲਾ ਝਗੜਾ ਨਹੀਂ ਲੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਆ ਕੇ ਉਹਦੇ ਪਰਿਜਨ ਜਿਹੜੇ ਹੈਗੇ ਆ ਇਹਨਾਂ ਹਸਪਤਾਲ ਲਗਏ ਸੀ ਬਟ ਉਹਦੀ ਫਿਰ ਉਹ ਕਹਿੰਦੇ ਟੈਂਪ ਹੋ ਗਈ ਆ ਤੇ ਫਿਰ ਜਿਸੇ ਚੱਲਦੇ ਸੀ ਜਿਹੜਾ ਕਾਰਜ ਬ੍ਰਦਰ ਹੈਗਾ ਉਹਦੇ ਬਿਆਨਾਂ ਦੇ ਅਸਮਿਤ ਤੇ 302 ਡੀਆਈਪੀ ਸੀ ਕਾਰਨ ਉਹਦੇ ਸੈਕਸ਼ਨ ਦੇ ਆਬਜੈਕਟ ਦੀ ਜਿਹੜੀ ਰਿਪੋਰਟ ਦਾ ਹਾਲੇ ਹੀ ਨੰਬਰ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਵੀ ਸੋ ਸਾਡੇ ਆਪਣੇ ਚੌਂਕੀ ਚਾਰ ਤੇ ਐਸਐਚਓ ਸਾਹਿਬ ਨੇ ਪਤਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਭਾ ਕੇ ਇਹਨਾਂ ਨੂੰ ਜਰੂਰ ਫੜਨ ਦੀ ਕਿਉਂਕਿ ਉਹ ਨੁਮਾਦ ਸੀ ਉਹ ਇਹਨਾਂ ਨੇ ਤੁਰੰਤ ਉਹਦੇ ਕਾਰਵਾਈ ਕਰਦੇ ਹੋਏ ਤੇ ਐਸਐਚਓ ਨੂੰ ਜਿਹੜਾ ਜ਼ਖਮੀ ਹੈਗਾ ਉਹਨੂੰ ਜ਼ਰਦਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਟ੍ਰੇਨ ਚ ਵੈਪਨ ਵਰਤੇ ਹੈਗਾ ਉਹ ਵੀ ਰਿਕਵਰ ਹੋ ਗਿਆ ਤੇ ਦਾ ਮੌਕੀ ਨੂੰ ਇਹਨਾਂ ਨੂੰ ਇਹ ਤੇਰੇ ਅੰਮੀਲੇ ਹੈਗੇ ਚੋ ਬਾਕੀ ਉਹਨਾਂ ਕੇ ਤਾਂ ਫੀਸ ਚਾਰੀ ਹੈ ਜੋ ਮੋਢੀ ਤੋਈ ਪਤਾ ਲੱਗਿਆ ਹੈ ਕਿ ਇਹ ਜਿਹੜਾ ਕੰਦਾ ਇੰਨੀਆਂ ਬੀਬੀ ਦੀ ਮੂਖਜੋਗ ਰਹੀ ਸੀ ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉੱਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ ਬਟ ਅਲਟੀਮੇਟਲੀ ਪ੍ਰੇਸ਼ਤ ਤੇ ਆ ਕੇ ਤੇ ਤੇ ਇਸ ਨੂੰ ਕੋਈ ਕਿੰਨੇ ਵਾਰ ਦਿੱਤੇਗੇ ਇਹ ਜਿਹ ਤਿੰਨੋਂ ਦੇ ਲੱਗੇ ਹੈਗੇ ਆ ਤੇ ਰੌਂਡ 5 ਕੋਲ ਜਿਹੜੇ ਸਾਨੂੰ ਹੈਗੇ ਆ ਜਿੱਥੇ ਤਿੰਨੋਂ ਨੇ ਸੱਟੇ ਆ ਕੇ ਬੋਰਡਿੰਗ ਤੇ ਲੱਗੇ ਲੱਗੇ ਕੋਈ ਨਹੀਂ ਸਰ ਜੀ ਮੈਂ ਨਹੀਂ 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 ਐਸਾ ਕੋਈ ਨਹੀਂ ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ ਫਿਰ ਝਗੜਾ ਵੱਧਦਾ ਗਿਆ ਕਿ ਕਦੀ ਘਰ ਜਾਣੇ ਸੁਲ੍ਹਾ ਕਰਾਤੀ ਕਦੀ ਪੰਚਾਇਤ ਨੇ ਸੁਲ੍ਹਾ ਕਰਾਤੀ ਪਰ ਫਿਰ ਉਹ ਅਲਟੀਮੇਟਲੀ ਇਸ ਸਟੈਪ ਤੇ ਝਗੜਿਆ ਮੀਆਂ ਵੀ ਕੋਈ ਕੰਮ ਕਰਦੇ ਸੀ ਜਾਂ 33 ਪਾਣੀ ਜਿਹੜਾ ਕੰਮ ਕਰਦਾ ਸਰ ਇਸ ਨਾਮ ਦੇ ਚੇਦਸਤਾਨ ਹੋਣ ਕਰਕੇ ਪਹਿਲਾਂ ਦਰਜਾ ਬੜੀ ਹੋਇਆ ਇਸ ਤੋਂ ਲਾਵਾ ਵੀ ਕੋਈ ਮਾਮਲਾ ਕਿ ਗੱਲ ਸਾਹਮਣੇ ਵੀ ਲਵਾਲਕ ਸੀ ਜਦੋਂ ਉਹ ਉਹ ਵੀ ਇਹਨਾਂ ਨੇ ਵੀ ਪਾਰਤਾ देखो ਜਿਹੜੇ ਪੰਨਾ ਜਿੰਨਾ ਕਸੀਂ ਰਿਕਾਰਡ ਚੈੱਕ ਕੀਤਾ ਅਸੀਂ ਤੁਹਾਨੂੰ ਆਪਣੇ ਪ੍ਰੈਸ ਰੂਮ ਵੀ ਹੈ ਜੋ ਕਦਮੀਆਂ ਹੈਗੇ ਬਾਕੀ ਹੋਰ ਜਿਹੜਾ ਸ਼ੁਰੂ ਕੀਤਾ ਕਈ ਵਾਰੀ ਥਾਣੇ ਚ ਦਿੰਦੇ ਆ ਉਹ ਵੀ ਪਤਾ ਲੱਗਦੀ ਗਾ ਜੀ ਜੀ ਇਹਨਾਂ ਦੇ ਪਿੰਡ ਤੇ ਗੱਲ ਸੁਣਨ ਨੂੰ ਮਿਲੀ ਸੀ ਕਿ ਜਦੋਂ ਨਵਾਲੋਪ ਸੀ ਉਹ ਵੀ ਇਹਨਾਂ ਨੇ ਕੁਾਰਦਾਸ ਕੱਟੇ ਨੂੰ ਅੰजाम ਦਿੱਤਾ ਸੀ ਜੀ ਮੈਂ ਤਾਂ ਉਹ ਹੀ ਕਹਿ ਰਹੇ ਹਾਂ ਕਿ ਇਹ ਕਈ ਵਾਰੀ ਉਹ ਮਸਾ ਕਿਸੇ ਚੀਜ਼ ਦਾ ਨਫਰਦ ਰਿਕਾਰਡ ਸਮਾਪਰਾਣਾ ਹੁੰਦਾ ਵਾ ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਸਹਾਰੇ ਨਾਲ ਦੋ ਪਰਤੇ ਹੈਗੇ ਆ ਉਹ ਹੈਗੇ ਆ ਬਾਕੀ ਕਿਸੇ ਹੋਰ ਥਾਣੇ ਚ ਹੋਵੇ ਉਹ ਨੂੰ ਚੈੱਕ ਕਰਾਓ ਕੋੜਾ ਡ੍ਰੈਗਰ ਜਿਹੜਾ ਉਹਨੇ ਉਹਨੇ ਪੜਿਆ ਹੈਗਾ ਬਸ ਦੇਖੋ ਜੀ ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿਦਾਂ ਕੀ ਨਹੀਂ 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 ਮੈਂ ਨਹੀਂ ਜਿਹੜੀਆਂ ਡਿਟੇਲਸ ਹੋਣੀਆਂ ਨੇ ਕਿ ਕਿੱਥੋਂ ਪੜਿਆ ਕਿਦਾਂ ਪੜਿਆ ਕੀ ਉਹ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਪਰਦਾਵੰਦੀਆਂ ਜੋ ਵੀ ਹੈਗਾ ਵਿਆਹ ਨੇ ਸਾਰਾ ਕੁਝ ਕੋਰਟ ਚ ਜਾਣਾ ਹੈਗਾ ਉਹ ਪ੍ਰਾਈਮ ਹੈ ਫਸਾਈ ਅਪਾਰਟਮੈਂਟ ਨੂੰ ਉਹ ਤੇ ਦੋਲਦੀ ਨਹੀਂ ਕਰ ਸਕਦੇ ਕੋਰਟ ਚ ਜਾਇਓਗਾ ਜਦੋਂ ਉਹ ਪਬਲਿਕ ਹੋਏ ਸਰ ਇਹ ਗੱਲ ਵੀ ਸਾਹਮਣੇ ਆਈ ਦੀ ਇਹ ਬੰਦਾ ਇਹਦਾ ਨਸ਼ੇ ਦਾ ਆਦੀ ਹੈ ਜਦੋਂ ਫੜਿਆ ਗਿਆ ਉਹ ਤੋਂ ਵੀ ਇਹ ਦਿਨ ਨਾ ਸੱਕਦਾ ਇਹ ਚੈੱਕ ਹੁਣ ਇਨਕਰਾਇਆ ਰਿਮਾਨ ਲੱਗੇ ਹੈ ਰਿਸਟ੍ਰਿੰਗ ਵੀ ਕਰਾਉਣਗੇ ਫੈਮਿਲੀ ਚ ਕੌਣ ਕੌਣ ਹੈ ਸਰ ਬੇਟਾ ਇਹਨਾਂ ਦਾ ਹੈ ਕਿੰਨੇ ਸਾਲ ਦੇ ਹਨ 78 ਸੋ ਲੱਗਦਾ ਜਿਵੇਂ ਪਹਿਲਾ ਮਕਦਮਾ ਦਰਜ ਕੀਤਾ ਉਸ ਤੋਂ ਬਾਅਦ ਲਾਇਸੈਂਸ ਕੈਨਸਲ ਕਰਾਉਣ ਦੀ ਜਿਹੜਾ ਜਾਂਦਾ ਪਹਿਲੇ ਟੈਂਸ਼ਨਸਲ ਕੈਨਸਲ ਨੇ ਕੀਤਾ ਅਸਲੀ ਦਾ ਇਹ ਚੈੱਕ ਕਰਾਂਗੇ ਜਦਾਂ ਇਹਨਾਂ ਚੈੱਕ ਕਰਾਂਗੇ ਕਿ ਇਹਨਾਂ ਕੋਲ ਸਨਸ ਹੈਗਾ ਵੀ ਸੀ ਕਿ ਨਹੀਂ ਹੈਗਾ ਉਹਨੇ ਸਾਰਾ ਕੁਝ ਆਪਾਂ ਅਜੇ ਤਾਂ ਇਹ ਰਿਪੋਰਟ ਜਿਹੜਾ ਵੈਪਨ ਹੈਗਾ ਇਹ ਕਬਜ਼ੇ ਚ ਲਿਆ ਉਹਨਾਂ ਦਾ ਸਨਸ ਲੈ ਕੇ ਚੈੱਕ ਕਰਾਂਗੇ ਕਿ ਕਦੋਂ ਬਣਿਆ ਕਿੱਦਾਂ ਬਣਿਆ ਠੀਕ ਹੈ ਥੈਂਕ ਯੂ ਠੀਕ